ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਪ੍ਰਕਿਰਤੀ ਨੇ ਮਨੁੱਖ ਨੂੰ ਤਨ ਤੇ ਇੱਕ ਦਿੱਤਾ ਹੈ, ਲੇਕਿਨ ਤਨ ਦੀਆਂ ਸਮੱਸਿਆਵਾਂ ਅਨੇਕ, ਰੋਗ ਅਨੇਕ। ਪੂਰੀ ਮਨੁੱਖਤਾ ਅੱਜ ਤੱਕ ਪਤਾ ਨਹੀਂ ਕਿਤਨੀਆਂ ਮਹਾਮਾਰੀਆਂ ਤੋਂ ਲੰਘ ਚੁੱਕੀ ਹੈ। ਤਾਊਨ, ਟੀਬੀ, ਤਪੇਦਿਕ, ਮਿਆਦੀ ਬੁਖਾਰ ਔਰ ਇਸ ਤਰ੍ਹਾਂ ਦੇ ਪਤਾ ਨਹੀਂ ਕਿਤਨੇ ਭਿਅੰਕਰ ਰੋਗ ਜੋ ਕਈ ਦਫਾ ਬਸਤੀਆਂ ਦੀਆਂ ਬਸਤੀਆਂ ਉਜਾੜਦੇ ਰਹੇ ਨੇ, ਸ਼ਹਿਰਾਂ ਦੇ ਸ਼ਹਿਰ ਤਬਾਹ ਕਰਦੇ ਰਹੇ ਨੇ। ਇੱਕ ਨੂੰ ਸ਼ਮਸ਼ਾਨ ਤੱਕ ਪਹੁੰਚਾਉਣਾ, ਦੂਜਾ ਸ਼ਮਸ਼ਾਨ ਤੱਕ ਪਹੁੰਚਣ ਲਈ ਤਿਆਰ ਬੈਠਾ ਹੈ। ਇਸ ਤਰ੍ਹਾਂ ਦੀਆਂ ਮਹਾਮਾਰੀਆਂ ਸਮੁੱਚੇ ਵਿਸ਼ਵ ਵਿੱਚ ਆਈਆਂ ਨੇ। ਹਰ ਦੇਸ਼ ਕਿਸੇ ਨਾ ਕਿਸੇ ਮਹਾਮਾਰੀ ਤੋਂ ਲੰਘਿਆ ਹੈ। ਮਹਾਮਾਰੀ ਜਿਸ ਦੇ ਬਹੁਤੇ ਲਪੇਟ ਵਿੱਚ ਆ ਜਾਣ, ਲੇਕਿਨ ਇੱਕ ਇੱਕ ਰੋਗ ਦੀ ਗਿਣਤੀ ਕਰੀਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਸ ਕਥਨ ਨੂੰ, ਗੁਰਬਾਣੀ ਦੇ ਇਸ ਕਥਨ ਨੂੰ ਕਿ ਜੋ ਜੋ ਦੀਸੇ ਸੋ ਸੋ ਰੋਗੀ, ਤੇ ਇਸ ਢੰਗ ਨਾਲ ਮਹਾਮਾਰੀ ਹਰ ਵਕਤ ਮੌਜੂਦ ਹੈ। ਅਗਰ ਸਾਰੇ ਰੋਗੀ ਨੇ ਤਾਂ ਮਹਾਮਾਰੀ ਹਰ ਵਕਤ ਮੌਜੂਦ ਹੈ। ਅਨੇਕਾਂ ਰੋਗ ਤੇ ਸਰੀਰ ਇੱਕ, ਅਨੇਕਾਂ ਬਿਮਾਰੀਆਂ ਤੇ ਤਨ ਇੱਕ। ਜਿਤਨੇ ਗਿਆਨ ਇੰਦਰੇ ਨੇ, ਇਹਨਾਂ ਦੇ ਵੀ ਰੋਗ ਨੇ। ਕਦੀ ਅੱਖਾਂ ਦੁਖਣੀਆਂ ਆ ਜਾਂਦੀਆਂ ਨੇ, ਦੇਖਣਾ ਔਖਾ ਹੋ ਜਾਂਦਾ ਹੈ। ਕਦੀ ਕੰਨ ਦੁਖਣ ਲੱਗ ਪੈਂਦੇ ਨੇ, ਸੁਣਨਾ ਔਖਾ ਹੋ ਜਾਂਦਾ ਹੈ। ਕਦੀ ਕੰਠ, ਗਲਾ ਦੁਖਣ ਲੱਗ ਪੈਂਦਾ ਹੈ, ਬੋਲਣਾ ਔਖਾ ਹੋ ਜਾਂਦਾ ਹੈ। ਕਦੀ ਨਜ਼ਲੇ ਤੇ ਜ਼ੁਕਾਮ ਨਾਲ ਨਾਸਕਾ ਹੀ ਇਤਨੀ ਭਾਰੀ ਹੋ ਜਾਂਦੀ ਹੈ, ਸੁੰਘਣਾ ਔਖਾ ਹੋ ਜਾਂਦਾ ਹੈ। ਔਰ ਕਦੀ ਸਮੁੱਚੇ ਬਦਨ ਦੇ ਉੱਤੇ, ਸਰੀਰ ਦੇ ਉੱਤੇ ਤਾਪ ਬੁਖਾਰ ਇਸ ਢੰਗ ਨਾਲ ਪ੍ਰਗਟ ਹੁੰਦਾ ਹੈ ਕਿ ਸਪਰਸ਼ਤਾ ਦਾ ਬੋਧ ਵੀ ਨਹੀਂ ਰਹਿੰਦਾ। ਗਿਆਨ ਇੰਦਰੀਆਂ ਦੀ ਬਿਮਾਰੀ ਤੋਂ ਇਲਾਵਾ ਸਮੁੱਚੇ ਸਰੀਰ ਦੇ ਅਨੇਕਾਂ ਰੋਗ ਨੇ। ਕਿਧਰੇ ਦਿਲ ਦੀ ਬਿਮਾਰੀ, ਕਿਧਰੇ ਦਿਮਾਗ ਦੀ ਸਮੱਸਿਆ, ਕਿਧਰੇ ਗੁਰਦਿਆਂ ਦੀ ਬਿਮਾਰੀ, ਕਿਧਰੇ ਫੇਫੜਿਆਂ ਦੀ ਸਮੱਸਿਆ।
ਕਿਧਰੇ ਹੱਡੀਆਂ ਦਾ ਕਮਜ਼ੋਰ ਹੋ ਜਾਣਾ, ਟੁੱਟ ਜਾਣਾ। ਗਰਜ਼ ਕੇ ਤਨ ਤੇ ਇੱਕ ਹੈ, ਪਰ ਅਨੇਕਾਂ ਤਰ੍ਹਾਂ ਦੀਆਂ ਰੋਗਾਂ ਦੀਆਂ ਸਮੱਸਿਆਵਾਂ ਨਾਲੋਂ ਇਹ ਘਿਰਿਆ ਹੋਇਆ ਹੈ। ਕੁਝ ਵਿਚਾਰਕਾਂ ਨੇ ਤੇ ਭੁੱਖ ਨੂੰ ਵੀ ਰੋਗ ਕਹਿ ਦਿੱਤਾ ਹੈ। ਕਈ ਦਫਾ ਇਹ ਦਿਨ ਦੇ ਚਾਰ-ਚਾਰ ਦਫਾ ਰੋਗ ਲੱਗਦਾ ਹੈ, ਦੋ ਦਫਾ ਤੇ ਲੱਗਦਾ ਹੀ ਹੈ। ਔਰ ਇਹ ਭੁੱਖ ਦਾ ਰੋਗ ਮਿਟਦਾ ਹੈ ਭੋਜਨ ਦੀ ਦਵਾਈ ਨਾਲ। ਕੁਝ ਧਾਰਮਿਕ ਚਿੰਤਕ ਪਿਆਸ ਨੂੰ ਵੀ ਰੋਗ ਕਹਿੰਦੇ ਨੇ। ਪਿਆਸ ਨੇ ਵਿਆਕੁਲ ਕੀਤਾ ਹੈ, ਪਿਆਸ ਨੇ ਬੇਹਾਲ ਕਰ ਦਿੱਤਾ ਹੈ, ਤੇ ਹੁਣ ਇਸ ਦਾ ਵੀ ਇਲਾਜ ਪਾਣੀ ਹੈ। ਨਾ ਦਿਓ ਤੇ ਇਹ ਰੋਗ ਜਾਨਲੇਵਾ ਵੀ ਸਾਬਤ ਹੋ ਸਕਦਾ ਹੈ। ਨਾ ਦਿਓ ਭੋਜਨ ਤੇ ਇਹ ਭੁੱਖ ਜਾਨਲੇਵਾ ਵੀ ਸਾਬਤ ਹੋ ਸਕਦੀ ਹੈ। ਇਸ ਵਾਸਤੇ ਭਗਤਾਂ ਦੀ ਦੁਨੀਆ ਤੇ ਇਹ ਬੋਲ ਪ੍ਰਚਲਿਤ ਰਹੇ ਨੇ ਕਿ ਮੌਤ ਨਾਲੋਂ ਵੀ ਭੁੱਖ ਬੁਰੀ ਹੈ। ਸ਼ਾਇਦ ਮੌਤ ਵੀ ਇਤਨੀ ਪੀੜਾ ਨਾ ਦਿੰਦੀ ਹੋਵੇ ਜਿਤਨੀ ਕਿ ਭੁੱਖ ਪੀੜਾ ਦੇ ਜਾਂਦੀ ਹੈ। ਤੋ ਇਸ ਤਰ੍ਹਾਂ ਅਨੇਕਾਂ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਤਨ ਉਲਝਿਆ ਹੋਇਆ ਹੈ, ਗ੍ਰਸਿਆ ਹੋਇਆ ਹੈ। ਕਈ ਦਫਾ ਇੱਕ ਸਮੱਸਿਆ ਦਾ ਸਮਾਧਾਨ ਲੱਭਦਾ ਹੈ, ਦੂਜੀ ਆਣ ਘੇਰਦੀ ਹੈ। ਇੱਕ ਰੋਗ ਦਾ ਇਲਾਜ ਕਰਦੇ ਹਾਂ, ਉਹ ਠੀਕ ਹੋਣ ਲੱਗਦਾ ਹੈ, ਦੂਸਰਾ ਪੈਦਾ ਹੋ ਜਾਂਦਾ ਹੈ। ਕਹਿੰਦੇ ਨੇ ਬੇਸ਼ਤਰ ਦਵਾਈਆਂ ਸਾਈਡ ਇਫੈਕਟ ਕਰਦੀਆਂ ਨੇ, ਇੱਕ ਰੋਗ ਨੂੰ ਦਬਾਉਂਦੀਆਂ ਨੇ, ਦੂਸਰਾ ਪੈਦਾ ਕਰਦੀਆਂ ਨੇ। ਪਰ ਮੈਂ ਤੇ ਐਸਾ ਅਨੁਭਵ ਕਰਦਾ, ਜੇ ਆਪਣੇ ਆਪ ਵਿੱਚ ਵੀ ਲਈਏ, ਇੱਕ ਬੁਖਾਰ ਦਬਦਾ ਹੈ, ਦੂਸਰਾ ਪੈਦਾ ਹੁੰਦਾ ਹੈ, ਇੱਕ ਰੋਗ ਹਟਦਾ ਹੈ, ਦੂਸਰਾ ਆ ਜਾਂਦਾ ਹੈ। ਔਰ ਪਤਾ ਨਹੀਂ ਕਿਤਨੀਆਂ ਜ਼ਿੰਦਗੀਆਂ ਰੋਗ ਦੇ ਵਿੱਚ ਗਰਸੀਆਂ ਹੋਈਆਂ ਨੇ ਔਰ ਜੀਵਨ ਭਰ ਰੋਗਾਂ ਦੇ ਵਿੱਚ ਜੀਵਣਾ ਪੈਂਦਾ ਹੈ। ਆਮ ਤੇ ਕਹਿੰਦੇ ਨੇ ਪਰਿਵਾਰ ਦੇ ਵਿੱਚ ਜੀ ਰਹੇ ਹਾਂ, ਸੰਸਾਰ ਦੇ ਵਿੱਚ ਜੀ ਰਹੇ ਹਾਂ, ਪਦਾਰਥਾਂ ਦੇ ਵਿੱਚ ਜੀ ਰਹੇ ਹਾਂ, ਪਰ ਮੈਨੂੰ ਤੇ ਐਸਾ ਮਹਿਸੂਸ ਹੁੰਦਾ ਹੈ ਰੋਗਾਂ ਦੇ ਵਿੱਚ ਜੀ ਰਹੇ ਹਾਂ, ਹਰ ਵਕਤ ਬਿਮਾਰੀਆਂ ਦੇ ਜੀ ਰਹੇ ਹਾਂ। ਇਹਨਾਂ ਰੋਗਾਂ ਦੇ ਕਾਰਨ ਵਿਗਿਆਨ ਆਪਣੇ ਢੰਗ ਨਾਲ ਦੱਸਦਾ ਹੈ, ਧਰਮ ਆਪਣੇ ਢੰਗ ਨਾਲ ਦੱਸਦਾ ਹੈ।
ਵਿਗਿਆਨ ਐਸਾ ਕਹਿੰਦਾ ਹੈ ਕਿ ਬੇਸ਼ਤਰ ਰੋਗ ਆਹਾਰਕ ਰੋਗ ਨੇ। ਸਰੀਰ ਦੇ ਅਨੁਕੂਲ ਆਹਾਰ ਨਹੀਂ ਕੀਤਾ, ਸਰੀਰ ਰੋਗੀ ਹੋ ਗਿਆ ਹੈ। ਸਰੀਰ ਪੰਜ ਤੱਤਾਂ ਦਾ ਬਣਿਆ ਹੋਇਆ ਹੈ ਔਰ ਖਾਸ ਕਰਕੇ ਇਸ ਦੇ ਵਿੱਚ ਤਿੰਨ ਤੱਤ ਐਸੇ ਨੇ, ਅਗਰ ਇਹ ਵਧਣ, ਅਗਰ ਇਹ ਘਟਣ, ਤਾਂ ਇਹਦੇ ਨਾਲ ਸਰੀਰ ਦਾ ਸੰਤੁਲਨ ਡਾਵਾਂਡੋਲ ਹੋ ਜਾਂਦਾ ਹੈ। ਉਹ ਨੇ ਵਾਤ, ਪਿੱਤ, ਕਫ। ਉਹ ਹੈ ਵਾਯੂ, ਉਹ ਹੈ ਪਾਣੀ ਔਰ ਉਹ ਹੈ ਅਗਨੀ। ਅਗਰ ਇਹ ਵਧ ਜਾਣ ਤਾਂ ਸਰੀਰ ਰੋਗੀ, ਅਗਰ ਇਹ ਘਟ ਜਾਣ ਤਾਂ ਸਰੀਰ ਰੋਗੀ। ਮੂਲ ਸਰੀਰ ਦੀਆਂ ਬਿਮਾਰੀਆਂ ਦਾ ਕਾਰਨ ਆਯੁਰਵੇਦ ਆਚਾਰੀਆ ਇਹੀ ਦੱਸਦੇ ਰਹੇ, ਵਧ ਗਈ ਅਗਨ ਜਾਂ ਘਟ ਗਈ ਅਗਨ, ਵਧ ਗਈ ਪਾਣੀ ਦੀ ਤਾਸੀਰ ਜਾਂ ਘਟ ਗਈ, ਵਾਯੂ ਵਧ ਗਈ ਜਾਂ ਮਿਕਦਾਰ ਤੋਂ ਘਟ, ਤਾਂ ਸਰੀਰ ਅਸਵਸਥ ਹੋ ਜਾਏਗਾ। ਤੱਤਾਂ ਦਾ ਇਹ ਤਵਾਜ਼ਨ ਕਿਵੇਂ ਘਟਦਾ ਹੈ, ਕਿਵੇਂ ਵੱਧਦਾ ਹੈ? ਖਾਣ ਪਾਨ ਨਾਲ। ਹਰ ਵਕਤ ਮਨੁੱਖ ਉਹਨਾਂ ਹੀ ਚੀਜ਼ਾਂ ਨੂੰ ਖਾ ਰਿਹਾ ਹੈ ਜਿਨ੍ਹਾਂ ਦੀ ਤਾਸੀਰ ਗਰਮ ਹੈ। ਬਹੁਤ ਸਾਰੀਆਂ ਐਸੀਆਂ ਸਾਗ ਸਬਜ਼ੀਆਂ ਨੇ, ਪਦਾਰਥ ਨੇ ਜੋ ਗਰਮ ਨੇ। ਇੱਕ ਮਸਾਲਾ ਜੋ ਆਮ ਵਰਤਿਆ ਜਾਂਦਾ ਉਹਦਾ ਤੇ ਨਾਂ ਹੀ ਪੈ ਗਿਆ ਗਰਮ ਮਸਾਲਾ। ਗਰਮ ਹੈ, ਉਹਦੀ ਤਾਸੀਰ ਬਹੁਤ ਗਰਮ ਹੈ। ਦਿਨ ਰਾਤ ਕੋਈ ਮਨੁੱਖ ਐਸੀਆਂ ਚੀਜ਼ਾਂ ਖਾਵੇ ਜਿਨ੍ਹਾਂ ਦੀ ਤਾਸੀਰ ਗਰਮ ਹੈ ਔਰ ਲਗਾਤਾਰ ਖਾਂਦਾ ਜਾਏ ਔਰ ਜ਼ਰੂਰਤ ਤੋਂ ਜ਼ਿਆਦਾ ਖਾਂਦਾ ਜਾਏ, ਤਾਂ ਇਹ ਸਰੀਰ ਪਿੱਤ ਪ੍ਰਧਾਨ ਹੋ ਜਾਏਗਾ, ਗਰਮੀ ਪ੍ਰਧਾਨ ਹੋ ਜਾਏਗੀ। ਐਸੀਆਂ ਵੀ ਚੀਜ਼ਾਂ ਨੇ ਜਿਨ੍ਹਾਂ ਦੀ ਤਾਸੀਰ ਬਹੁਤ ਠੰਡੀ ਹੈ, ਪਾਣੀ ਦਾ ਸੁਭਾਅ ਹੈ ਉਹਨਾਂ ਵਿੱਚ, ਪਾਣੀ ਪ੍ਰਧਾਨ ਹੈ। ਤਾਂ ਐਸੀ ਚੀਜ਼ ਕੋਈ ਬਹੁਤ ਮਿਕਦਾਰ ਵਿੱਚ ਖਾਵੇ, ਲੋੜ ਤੋਂ ਵੱਧ ਖਾਵੇ, ਤਾਂ ਫਿਰ ਸਰੀਰ ਦੇ ਵਿੱਚ ਕਫ ਪ੍ਰਧਾਨ ਹੋ ਜਾਏਗੀ। ਔਰ ਬੇਸ਼ਤਰ ਐਸੀਆਂ ਚੀਜ਼ਾਂ ਨੇ ਜੋ ਆਪਣੇ ਵਿੱਚ ਵਾਯੂ ਜ਼ਿਆਦਾ ਰੱਖਦੀਆਂ ਨੇ। ਬਾਦੀ, ਬਾਦ ਹਵਾ ਨੂੰ ਕਹਿੰਦੇ ਨੇ। ਅਗਰ ਉਹੀ ਕੋਈ ਖਾਂਦਾ ਜਾਏ, ਬਹੁਤ ਖਾਂਦਾ ਜਾਏ, ਤਾਂ ਮਿਕਦਾਰ ਤੋਂ ਜ਼ਿਆਦਾ ਸਰੀਰ ਦੇ ਵਿੱਚ ਹਵਾ ਹੋ ਜਾਏਗੀ, ਸਰੀਰ ਬਾਦੀ ਹੋ ਜਾਏਗਾ, ਵਾਯੂ ਗ੍ਰਸਤ ਹੋ ਜਾਏਗਾ, ਰੋਗੀ ਹੋ ਜਾਏਗਾ।
ਦਰਅਸਲ ਬੇਸ਼ਤਰ ਦਵਾਈਆਂ ਇਹਨਾਂ ਤੱਤਾਂ ਦੇ ਸੰਤੁਲਨ ਨੂੰ ਕਾਇਮ ਰੱਖਣ ਵਾਸਤੇ ਨੇ, ਵਿਗੜ ਗਿਆ ਜੋ ਤਵਾਜ਼ਨ ਉਹਨੂੰ ਠੀਕ ਕਰਨ ਵਾਸਤੇ ਨੇ। ਲੇਕਿਨ ਕਈ ਦਫਾ ਤਵਾਜ਼ਨ ਠੀਕ ਕਰਦਿਆਂ ਕਰਦਿਆਂ ਕੁਛ ਨਾ ਕੁਛ ਹੋਰ ਰੋਗ ਨਮੂਦਾਰ ਹੋ ਜਾਂਦੇ ਨੇ ਔਰ ਐਸਾ ਦੇਖਦੇ ਹਾਂ ਮਨੁੱਖ ਨੂੰ ਜੀਵਨ ਭਰ ਰੋਗ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਨੀ ਪੈਂਦੀ ਹੈ। ਦਾਇਮੀ ਰੋਗ ਭੁੱਖ ਤੇ ਹੈ ਹੀ, ਦਾਇਮੀ ਰੋਗ ਪਿਆਸ ਤੇ ਹੈ ਹੀ, ਜੱਦੀ ਰੋਗ, ਸਦੀਵੀ ਰੋਗ, ਆਦਿ ਰੋਗ। ਔਰ ਫਿਰ ਇਹ ਭੁੱਖ ਤੋਂ ਬੇਬਲ ਹੋਇਆ ਮਨੁੱਖ ਖਾਂਦਾ ਹੈ ਔਰ ਸੰਜਮਹੀਣਾ ਖਾਂਦਾ ਹੈ, ਗਿਆਨਹੀਣਾ ਖਾਂਦਾ ਹੈ, ਤਾਂ ਸਰੀਰ ਦੇ ਸੰਤੁਲਨ ਡਾਵਾਂ ਡੋਲ ਆਉਂਦੇ ਨੇ। ਇਸ ਤਰ੍ਹਾਂ ਸਰੀਰ ਦੇ ਅੰਤ ਤੱਕ ਬਹੁਤ ਸਾਰੀਆਂ ਬਿਮਾਰੀਆਂ ਆਪਣਾ ਘਰ ਬਣਾ ਲੈਂਦੀਆਂ ਨੇ ਤੇ ਇਹਨਾਂ ਬਿਮਾਰੀਆਂ ਦੇ ਕਾਰਨ ਕਰਕੇ ਵਕਤ ਤੋਂ ਪਹਿਲੇ ਸਰੀਰ ਦਾ ਅੰਤ ਹੋ ਜਾਂਦਾ ਹੈ। ਬਿਮਾਰੀਆਂ ਸਰੀਰ ਨੂੰ ਖਾ ਜਾਂਦੀਆਂ ਨੇ, ਬਿਮਾਰੀਆਂ ਹੀ ਸਰੀਰ ਦੀ ਕਬਰ ਬਣ ਜਾਂਦੀਆਂ ਨੇ। ਸਰੀਰ ਦੇ ਚੋਂ ਰੋਗ ਕੱਢਣ ਲਈ ਕੁਝ ਵੱਖ-ਵੱਖ ਪੱਧਤੀਆਂ ਅੱਗੇ ਆਈਆਂ, ਜੈਸੇ ਪੁਰਾਣੇ ਤਾਂਤਰਿਕ ਮੰਤਰਾਂ ਦੇ ਰਾਹੀਂ ਉਪਚਾਰ ਕਰਨਾ, ਮੰਤਰਾਂ ਦੇ ਰਾਹੀਂ ਰੋਗਾਂ ਨੂੰ ਦੂਰ ਕਰਨਾ। ਦਾੜ ਦੁਖਦੀ ਏ, ਮੰਤਰ। ਕੰਨ ਦੁਖਦੇ ਨੇ, ਮੰਤਰ। ਅੱਖਾਂ ਦੁਖਦੀਆਂ ਨੇ, ਮੰਤਰ। ਕੋਈ ਬੁਖਾਰ ਚੜਿਆ ਹੈ, ਮੰਤਰ। ਔਰ ਇਹਨਾਂ ਮੰਤਰਾਂ ਦਾ ਮਨੋਵਿਗਿਆਨ ਇਹੀ ਆਉਂਦਾ ਸੀ ਕਿ ਮਰੀਜ਼ ਤੇ ਪ੍ਰਭਾਵ ਪਏ ਕਿ ਮੰਤਰ ਨੇ ਕੰਮ ਕਰਨਾ ਹੈ। ਅਗਰ ਉਸ ਦੀ ਸ਼ਰਧਾ ਹੈ, ਅਗਰ ਉਸ ਦਾ ਭਰੋਸਾ ਹੁੰਦਾ ਸੀ, ਅਗਰ ਉਹ ਮੰਨ ਲੈ ਕਿ ਹਾਂ ਹੁਣ ਮੈਂ ਠੀਕ ਹੋ ਜਾਵਾਂਗਾ, ਤਾਂ ਉਸ ਦਾ ਭਰੋਸਾ ਬਹੁਤ ਵੱਡਾ ਕੰਮ ਕਰ ਜਾਂਦਾ ਸੀ, ਜਾਂ ਇੰਜ ਕਹਿ ਲਓ ਆਪਣੇ ਭਰੋਸੇ ਨਾਲ ਉਹ ਠੀਕ ਵੀ ਹੋ ਜਾਂਦਾ ਸੀ। ਲੇਕਿਨ ਮੰਤਰ ਜਿਸ ਨੇ ਸਿੱਧ ਕੀਤਾ ਹੁੰਦਾ ਸੀ, ਜਿਸ ਨੂੰ ਮਾਂਦਰੀ ਕਹਿੰਦੇ ਸਨ, ਮੰਤਰੀ ਕਹਿੰਦੇ ਸਨ, ਉਹਦਾ ਮੰਤਰ ਕਿਸੇ ਇੱਕ ਰੋਗ ਤੇ ਹੀ ਕੰਮ ਕਰਦਾ ਸੀ। ਅਨੇਕਾਂ ਰੋਗ ਨੇ ਤਾਂ ਅਨੇਕਾਂ ਮੰਤਰੀਆਂ ਦੇ ਪਾਸ, ਅਨੇਕਾਂ ਸਿਆਣਿਆਂ ਦੇ ਪਾਸ ਜਾਣਾ ਪੈਂਦਾ ਸੀ, ਜਿਨ੍ਹਾਂ ਦੇ ਮੰਤਰ ਚੱਲਦੇ ਸਨ, ਜਿਨ੍ਹਾਂ ਦੇ ਬੋਲ ਦੇ ਨਾਲ, ਜਿਨ੍ਹਾਂ ਦੇ ਮੰਤਰਾਂ ਦੇ ਨਾਲ ਬਿਮਾਰੀਆਂ ਹਟ ਜਾਂਦੀਆਂ ਸਨ। ਕਾਫੀ ਲੰਬੇ ਸਮੇਂ ਤੱਕ ਸਾਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦਾ ਪ੍ਰਭਾਵ ਰਿਹਾ ਹੈ ਔਰ ਕਿਧਰੇ ਕਿਧਰੇ ਥੋੜੇ ਰੂਪ ਵਿੱਚ ਅੱਜ ਵੀ ਹੈ।
ਅਗਾਂਹ ਚੱਲ ਕੇ ਆਯੁਰਵੇਦ ਅੱਗੇ ਆਈ, ਉਸਨੇ ਕੁਝ ਜੜੀ ਬੂਟੀਆਂ ਦੀ ਤਾਸੀਰ ਵੇਖੀ ਔਰ ਇਸ ਢੰਗ ਦਾ ਇਲਾਜ ਸ਼ੁਰੂ ਹੋਇਆ। ਅਗਰ ਕੋਈ ਕਫ ਪ੍ਰਧਾਨ ਹੈ ਤਾਂ ਉਸ ਨੂੰ ਉਹ ਜੜੀ ਬੂਟੀਆਂ ਦੇਈਏ ਜੋ ਗਰਮ ਤਰਨ ਹੈ। ਜੋ ਵਾਯੂ ਪ੍ਰਧਾਨ ਨੇ ਉਸ ਨੂੰ ਐਸੀ ਔਸ਼ਧੀਆਂ ਦੇਈਏ ਜੋ ਸਰੀਰ ਦੇ ਫਾਲਤੂ ਵਾਯੂ ਨੂੰ ਕੱਢ ਦੇਵੇ। ਔਰ ਜੋ ਪਿੱਤ ਪ੍ਰਧਾਨ ਸਰੀਰ ਹੈ ਉਸ ਨੂੰ ਐਸੀ ਔਸ਼ਧੀਆਂ ਦੇਈਏ, ਐਸੀ ਬਨਸਪਤੀ ਜਿਸ ਦੀ ਤਾਸੀਰ ਠੰਡੀ ਹੈ। ਕਾਫੀ ਲੰਬੇ ਸਮੇਂ ਤੱਕ ਆਯੁਰਵੇਦ ਦਾ ਆਪਣਾ ਪ੍ਰਭਾਵ ਰਿਹਾ ਹੈ। ਸਰੀਰ ਦੇ ਬੁਖਾਰਾਂ ਨੂੰ, ਜਵਰ ਤਾਪ ਨੂੰ ਦੂਰ ਕਰਨ ਦੇ ਇਹ ਆਯੁਰਵੇਦ ਆਚਾਰੀਆ ਅੱਗੇ ਅੱਗੇ ਰਹੇ ਨੇ ਔਰ ਕਾਫੀ ਸਫਲਤਾ ਇਹਨਾਂ ਨੂੰ ਪ੍ਰਾਪਤ ਹੋਈ। ਲੇਕਿਨ ਫਿਰ ਵੀ ਪੂਰਨ ਤੌਰ ਤੇ ਸਮੁੱਚੀ ਮਨੁੱਖਤਾ ਕਦੀ ਸਵਸਥ ਨਾ ਹੋ ਸਕੀ, ਕਦੀ ਤੰਦਰੁਸਤ ਨਾ ਹੋ ਸਕੀ, ਕਦੀ ਵੀ ਠੀਕ ਨਾ ਹੋ ਸਕੀ। ਤੋ ਆਯੁਰਵੇਦ ਤੋਂ ਬਾਅਦ ਐਲੋਪੈਥੀ ਅੱਗੇ ਆਈ, ਨਵੇਂ ਉਪਕਰਨ ਲੈ ਕੇ, ਨਵੀਆਂ ਦਵਾਈਆਂ ਲੈ ਕੇ, ਨਵੇਂ ਵਿਚਾਰ ਲੈ ਕੇ, ਔਰ ਸਹਿਜੇ ਸਹਿਜੇ ਸਾਰੀ ਦੁਨੀਆ ਦੇ ਵਿੱਚ ਇਹ ਐਲੋਪੈਥੀ ਪੱਧਤੀ ਹਾਵੀ ਹੋ ਗਈ, ਛਾ ਗਈ। ਮਨੁੱਖ ਇਸ ਦੇ ਹੇਠ ਆ ਗਿਆ, ਮਨੁੱਖ ਇਸ ਦਾ ਬਹੁਤ ਵਿਸ਼ਵਾਸ ਕਰਨ ਲੱਗ ਪਿਆ। ਪਰ ਦੇਖਣ ਦੇ ਇਹ ਆਇਆ ਹੈ ਕਿ ਦਵਾਈਆਂ ਨਾਲ ਮੈਡੀਕਲ ਸਟੋਰ ਭਰੇ ਪਏ ਨੇ, ਰੋਗਾਂ ਨਾਲ ਮਨੁੱਖ ਦੇ ਸਰੀਰ ਭਰੇ ਹੋਏ ਨੇ। ਜਿਤਨੇ ਦੇਰ ਤੱਕ ਨਵੀਂ ਤੋਂ ਕੋਈ ਨਵੀਂ ਦਵਾਈ ਮਾਰਕੀਟ ਦੇ ਵਿੱਚ ਆਉਂਦੀ ਹੈ, ਉਤਨੇ ਤੱਕ ਸਰੀਰ ਦੇ ਵਿੱਚ ਕੋਈ ਨਵੇਂ ਤੋਂ ਨਵਾਂ ਰੋਗ ਵੀ ਪੈਦਾ ਹੋ ਜਾਂਦਾ ਹੈ। ਹਸਪੀਟਲ ਮੌਜੂਦ ਨੇ, ਬਿਮਾਰ ਮੌਜੂਦ ਨੇ, ਦਵਾਈਆਂ ਮੌਜੂਦ ਨੇ, ਬਿਮਾਰ ਮੌਜੂਦ ਨੇ, ਭਰੇ ਪਏ ਨੇ ਮੈਡੀਕਲ ਸਟੋਰ ਦਵਾਈਆਂ ਨਾਲ, ਭਰੇ ਪਏ ਨੇ ਸਰੀਰ ਬਿਮਾਰੀਆਂ ਨਾਲ। ਔਰ ਹੁਣ ਤੇ ਸ਼ਰਮ ਨੂੰ, ਸੰਕੋਚ ਨੂੰ ਇੱਕ ਪਾਸੇ ਰੱਖ ਕੇ ਮੈਡੀਕਲ ਸਾਇੰਸ ਵੀ ਇਹ ਕਹਿਣ ਲੱਗ ਪਈ ਹੈ ਕਿ 60% ਬਿਮਾਰੀਆਂ ਸਾਡੇ ਕਾਬੂ ਦੇ ਵਿੱਚ ਨਹੀਂ ਨੇ, ਸਾਡੀ ਉਹਨਾਂ ਤੱਕ ਪਹੁੰਚ ਨਹੀਂ ਹੈ। ਇਹਨਾਂ ਵਿੱਚ ਤੇ ਕੁਝ ਬਹੁਤ ਮੋਟੀਆਂ-ਮੋਟੀਆਂ ਨੇ, ਸ਼ੂਗਰ ਹੈ, ਕੈਂਸਰ ਹੈ, ਅੱਜ ਦਾ ਭਿਅੰਕਰ ਰੋਗ ਏਡਸ ਹੈ ਔਰ ਇਸ ਤਰ੍ਹਾਂ ਦੇ ਕੁਝ ਹੋਰ ਨੇ।
ਛੋਟੇ-ਮੋਟੇ ਰੋਗ ਇਹ ਤੇ ਵਿਆਪਕ ਨੇ। ਐਲੋਪੈਥੀ ਜਦ ਸਾਰੀ ਮਨੁੱਖਤਾ ਨੂੰ ਤੰਦਰੁਸਤ ਨਹੀਂ ਕਰ ਸਕੀ, ਹੋਮਿਓਪੈਥੀ ਅੱਗੇ ਆਈ, ਨਵੇਂ ਖਿਆਲ ਲੈ ਕੇ, ਨਵੀਆਂ ਦਵਾਈਆਂ ਲੈ ਕੇ, ਨਵੇਂ ਵਿਚਾਰ ਲੈ ਕੇ, ਨਵਾਂ ਸਿਧਾਂਤ ਲੈ ਕੇ। ਲੇਕਿਨ ਇਹ ਵੀ ਸਮੁੱਚੀ ਮਨੁੱਖਤਾ ਨੂੰ ਤੰਦਰੁਸਤ ਕਰਨ ਦੇ ਵਿੱਚ ਅਸਮਰਥ ਰਹੀ ਹੈ। ਅੱਜ ਨੇਚਰਪੈਥੀ ਦਾ ਬੜਾ ਰੋਲ ਜੋ ਹੈ ਅਦਾ ਹੋ ਰਿਹਾ ਹੈ ਔਰ ਇਸ ਦਾ ਰੋਲਾ ਪੈ ਰਿਹਾ ਹੈ, ਇਸ ਦੀ ਬੜੀ ਚਰਚਾ ਹੈ। ਕੁਛ ਵੀ ਹੋਵੇ, ਹਰ ਤਰ੍ਹਾਂ ਦੀ ਪੈਥੀਆਂ ਮੌਜੂਦ ਨੇ, ਐਲੋਪੈਥੀ, ਹੋਮਿਓਪੈਥੀ, ਨੇਚਰਪੈਥੀ ਔਰ ਫਿਰ ਆਯੁਰਵੇਦ, ਲੇਕਿਨ ਰੋਗ ਮੌਜੂਦ ਨੇ, ਬਿਮਾਰੀਆਂ ਮੌਜੂਦ ਨੇ। ਸਾਹਿਬਾਂ ਦੀ ਬਾਣੀ ਤੇ ਕਹਿੰਦੀ ਹੈ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਇੱਕ ਵੈਦ ਨੇ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਨਾਲ ਆਪਣੀ ਦੁਕਾਨ ਸ਼ਿੰਗਾਰ ਕੇ ਰੱਖੀ ਹੋਈ ਹੈ ਔਰ ਇਹ ਵੈਦ ਆਏ ਹੋਏ ਰੋਗੀਆਂ ਨੂੰ ਦਵਾਈਆਂ ਦੀਆਂ ਪੁੜੀਆਂ ਬਣਾ ਕੇ ਦੇ ਰਿਹਾ ਹੈ। ਕਿਸੇ ਦੀ ਨਬਜ਼ ਦੇਖ ਰਿਹਾ ਹੈ, ਕਿਸੇ ਦੀ ਜ਼ਬਾਨ ਦੇਖ ਰਿਹਾ ਹੈ, ਕਿਸੇ ਦੀਆਂ ਅੱਖਾਂ ਦੇਖ ਰਿਹਾ ਹੈ, ਕਿਸੇ ਤੇ ਸੀਨੇ ਤੇ ਹੱਥ ਰੱਖ ਕੇ ਉਸਦੇ ਦਿਲ ਦੀ ਧੜਕਨ ਨੋਟ ਕਰ ਰਿਹਾ ਹੈ, ਦੇਖ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਥੋਂ ਆਗਮਨ ਹੋਇਆ, ਲਾਂਘਾ ਹੋਇਆ। ਵੈਦ ਨੂੰ ਦੇਖਿਆ, ਰੋਗੀਆਂ ਦੀ ਭੀੜ ਨੂੰ ਦੇਖਿਆ, ਸਜੀਆਂ ਹੋਈਆਂ ਦਵਾਈਆਂ ਨੂੰ ਦੇਖਿਆ, ਖਿੜਖਿੜਾ ਕੇ ਹੱਸ ਪਏ। ਵੈਦ ਹੈਰਾਨ ਹੋਇਆ ਹੈ, ਇਹ ਮਹਾਂਪੁਰਸ਼, ਇਹ ਸੰਜੀਦਾ ਮਿਜ਼ਾਜ ਹਸਤੀ, ਇਹ ਤੇ ਕਦੀ ਕਿਸੇ ਤੇ ਨਹੀਂ ਹੱਸਦੀ, ਮੇਰੇ ਤੇ ਹੱਸ ਰਹੇ ਨੇ। ਕੋਲ ਆਇਆ ਹੈ, ਕਦਮਾਂ ਤੇ ਮੱਥਾ ਟੇਕਿਆ, ਹੱਥ ਜੋੜ ਕੇ ਆਖੇ, ਬਾਬਾ ਆਓ ਸਾਡੇ ਕੋਲ ਬੈਠੋ ਤੇ ਦੱਸੋ, ਮੈਨੂੰ ਵੇਖ ਕੇ ਹੱਸੇ ਹੋ ਜਾਂ ਮਰੀਜ਼ਾਂ ਨੂੰ ਵੇਖ ਕੇ ਹੱਸੇ ਹੋ ਜਾਂ ਮੇਰੀਆਂ ਦੁਕਾਨ ਦੇ ਉੱਤੇ ਸਜੀਆਂ ਹੋਈਆਂ ਜੋ ਦਵਾਈਆਂ ਨੇ ਉਹਨਾਂ ਨੂੰ ਵੇਖ ਕੇ ਹੱਸੇ ਹੋ? ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਮੁਸਕਰਾਏ, ਕਹਿਣ ਲੱਗੇ, ਵੈਦ ਰਾਜ ਜੇ ਸੱਚ ਪੁੱਛੇ ਤਿੰਨਾਂ ਨੂੰ ਵੇਖ ਕੇ ਹੱਸੇ ਆ, ਸਾਰਿਆਂ ਨੂੰ ਵੇਖ ਕੇ ਹੱਸੇ ਆ। ਕਿਉਂ?
ਇਸ ਵਾਸਤੇ ਹੱਸਿਆ, ਐ ਵੈਦ, ਮੂਲ ਰੋਗ ਦਾ ਤੈਨੂੰ ਪਤਾ ਹੀ ਨਹੀਂ, ਰੋਗਾਂ ਦੀ ਜੜ ਦਾ ਤੈਨੂੰ ਗਿਆਨ ਹੀ ਨਹੀਂ, ਤੇ ਤੂੰ ਇਲਾਜ ਕਰ ਰਿਹਾ ਹੈ। ਤੇਰੀਆਂ ਦਵਾਈਆਂ ਰੋਗਾਂ ਦੇ ਜੜ ਨੂੰ ਕੱਟ ਹੀ ਨਹੀਂ ਸਕਦੀਆਂ, ਤੇ ਤੂੰ ਇਹ ਦਵਾਈਆਂ ਦੇ ਰਿਹਾ ਹੈ। ਮਰੀਜ਼ਾਂ ਤੇ ਇਸ ਵਾਸਤੇ ਹੱਸਿਆ, ਜਦ ਰੋਗਾਂ ਦਾ ਮੂਲ ਤੂੰ ਦੂਰ ਨਹੀਂ ਕਰ ਸਕਦਾ, ਨਾ ਤੇਰੀਆਂ ਦਵਾਈਆਂ, ਤੇ ਫਿਰ ਵੀ ਤੇਰੇ ਕੋਲ ਆਉਂਦੇ ਨੇ, ਤੇਰੇ ਕੋਲ ਦਵਾਈਆਂ ਲੈਂਦੇ ਨੇ। ਇਸ ਵਾਸਤੇ ਮੈਂ ਹੱਸਿਆ, ਇਸ ਵਾਸਤੇ ਮੇਰਾ ਹਾਸਾ ਨਿਕਲ ਗਿਆ। ਤੋ ਇਹ ਵੈਦ ਹੱਥ ਜੋੜ ਕੇ ਕਹਿੰਦਾ ਹੈ, ਬਾਬਾ ਦੱਸੋਗੇ ਇਹਨਾਂ ਸਾਰਿਆਂ ਦਾ ਫਿਰ ਮੂਲ ਰੋਗ ਕੀ ਹੈ? ਕੀ ਕੀ ਰੋਗ ਨੇ ਇਹਨਾਂ ਨੂੰ? ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੂਲ ਰੋਗ ਵੱਖ-ਵੱਖ ਨਹੀਂ ਆਉਂਦਾ, ਇੱਕੋ ਹੀ ਆਉਂਦਾ ਹੈ, ਔਰ ਸਾਰੇ ਉਸ ਰੋਗ ਦੇ ਗਰਸੇ ਹੋਏ ਨੇ। ਬਾਬਾ, ਉਹ ਮੂਲ ਰੋਗ ਕਿਹੜਾ ਹੈ? ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਕਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੇ ਦਾਰੂ ਨਾਲ ਇਹ ਰੋਗ ਜਾਣ ਵਾਲੇ ਨਹੀਂ। ਮੂਲ ਰੋਗ ਹੈ ਈਸ਼ਵਰ ਤੋਂ ਵਿਛੋੜਾ। ਔਰ ਜਦ ਕੋਈ ਵਿਛੜਦਾ ਹੈ, ਟੁੱਟਦਾ ਹੈ, ਉਹ ਤਨ ਕਰਕੇ ਰੋਗਾਂ ਵਿੱਚ ਗਰਸਿਆ ਜਾਂਦਾ ਹੈ, ਉਹ ਮਨ ਕਰਕੇ ਸੋਗਾਂ ਵਿੱਚ ਗਰਸਿਆ ਜਾਂਦਾ ਹੈ। ਰੋਗ ਤੇ ਸੋਗ ਇਸ ਗੱਲ ਦਾ ਸਬੂਤ ਨੇ ਕਿ ਈਸ਼ਵਰ ਤੋਂ ਟੁੱਟੇ ਹੋਇਆ ਹੈ, ਪ੍ਰਭੂ ਤੋਂ ਟੁੱਟੇ ਹੋਇਆ ਹੈ। ਹੱਥ ਜੋੜ ਕੇ ਇਹ ਵੈਦ ਕਹਿੰਦਾ, ਇਲਾਜ ਦੁੱਖ ਵਿਛੋੜਾ, ਇੱਕ ਦੁੱਖ ਭੁੱਖ। ਪਹਿਲਾ ਰੋਗ ਤੇ ਇਹ ਹੈ ਜੋ ਈਸ਼ਵਰ ਨੂੰ ਭੁੱਲਿਆ ਹੈ ਮਨੁੱਖ, ਵਿਛੜਿਆ ਹੈ। ਬਸ ਭੁੱਲਣਾ ਹੀ ਵਿਛੜਨਾ ਹੈ। ਚੂੰਕਿ ਭੁੱਲਣਾ ਹੀ ਵਿਛੜਨਾ ਹੈ, ਤਾਂ ਭੁੱਲਣਾ ਹੀ ਰੋਗ ਹੈ। ਸਿਰਫ ਰੋਗ ਹੀ ਕਿਉਂ, ਰੋਗਾਂ ਦੀ ਖਾਣ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਤੋ ਭੁੱਲ ਜਾਣਾ ਹੀ ਅਨੇਕਾਂ ਰੋਗਾਂ ਦਾ ਜੋ ਹੈ ਜਨਮਦਾਤਾ ਹੈ, ਕਿਉਂਕਿ ਭੁੱਲਣਾ ਵਿਛੜਨਾ ਹੈ। ਵਿਛੜਦਿਆਂ ਜੋ ਦੂਸਰਾ ਰੋਗ ਲੱਗਦਾ ਹੈ, ਤ੍ਰਿਸ਼ਨਾ।
ਭੁੱਖ ਜੋ ਕਦੀ ਮਿਟਦੀ ਨਹੀਂ। ਖਾ ਲਿਆ ਭੋਜਨ, ਭਰ ਗਿਆ ਪੇਟ, ਲੇਕਿਨ ਭੋਜਨ ਦੀ ਤ੍ਰਿਸ਼ਨਾ ਨਹੀਂ ਮਿਟਦੀ। ਪਹਿਨ ਲਏ ਨੇ ਕੱਪੜੇ, ਢੱਕ ਗਿਆ ਤਨ, ਲੇਕਿਨ ਕੱਪੜਿਆਂ ਦੀ ਤ੍ਰਿਸ਼ਨਾ ਨਹੀਂ ਮਿਟਦੀ। ਕਮਾ ਲਿਆ ਧਨ, ਭਰ ਗਈ ਤਿਜੋਰੀ, ਲੇਕਿਨ ਧਨ ਦੀ ਤ੍ਰਿਸ਼ਨਾ ਨਹੀਂ ਮਿਟਦੀ। ਚਾਹੀਦੇ ਨੇ ਪਦਾਰਥ, ਮਾਣ ਲਿਆ ਰਸ, ਭਰ ਲਿਆ ਘਰ, ਪਰ ਤ੍ਰਿਸ਼ਨਾ ਨਹੀਂ ਮਿਟਦੀ। ਇਹ ਦੂਸਰਾ ਰੋਗ ਹੈ, ਦੁੱਖ ਵਿਛੋੜਾ। ਇੱਕ ਦੁੱਖ ਭੁੱਖ, ਇੱਕ ਦੁੱਖ ਸਕਤ ਵਾਰ ਜਮਦੂਤ। ਇਹ ਦੋ ਦੁੱਖ ਪੈਦਾ ਕਰ ਦਿੰਦੇ ਨੇ ਦੁੱਖ ਜਨਮ ਨੂੰ, ਜਿਸ ਨੂੰ ਦੁੱਖਾਂ ਦੀ ਖਾਣ ਕਹਿ ਦਿੱਤਾ ਗਿਆ ਹੈ। ਜਨਮ ਹੈ ਤਾਂ ਹੁਣ ਸਾਰੇ ਦੁੱਖ ਮੌਜੂਦ ਨੇ, ਜਨਮ ਹੈ ਤਾਂ ਸਾਰੇ ਰੋਗ ਹੁਣ ਮੌਜੂਦ ਨੇ। ਇਹਨਾਂ ਰੋਗਾਂ ਦਾ ਵੱਖ-ਵੱਖ ਢੰਗ ਨਾਲ ਜੋ ਮਾਂਦਰੀ, ਜੋ ਆਯੁਰਵੇਦ ਆਚਾਰੀਆ, ਜੋ ਮੈਡੀਕਲ ਸਾਇੰਸ ਉਪਚਾਰ ਕਰਦੀ ਰਹੀ, ਇਸ ਨਾਲ ਤੇ ਮਸਲਾ ਹੱਲ ਨਹੀਂ ਹੋਇਆ। ਪਰ ਗੁਰੂ ਨਾਨਕ ਨੇ ਇੱਕ ਔਸ਼ਧੀ ਦੱਸੀ ਹੈ, ਇਸ ਦਵਾਈ ਨਾਲ ਰੋਗ ਸਾਰੇ ਮਿਟ ਸਕਦੇ ਨੇ, ਮਨੁੱਖ ਸਵਸਥ ਹੋ ਸਕਦਾ ਹੈ। ਕੀ ਹੈ ਉਹ ਔਸ਼ਧੀ? ਸਰਬ ਰੋਗ ਕਾ ਔਖਦ ਨਾਮ, ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਬਹੁਤ ਯਤਨ ਕੀਤੇ ਨੇ, ਬਹੁਤ ਉਪਾਅ ਕੀਤੇ ਨੇ, ਰੋਗ ਦੂਰ ਨਹੀਂ ਹੋਏ। ਤਾਂ ਸਤਿਗੁਰ ਫਰਮਾਉਂਦੇ ਨੇ, ਅਨਕ ਉਪਾਵੀ ਰੋਗ ਨਾ ਜਾਏ, ਰੋਗ ਮਿਟੇ ਹਰ ਔਖਦ ਲਾਏ। ਹੁਣ ਬਥੇਰੀਆਂ ਔਸ਼ਧੀਆਂ ਤੂੰ ਖਾ ਲਈਆਂ ਨੇ, ਹਰੀ ਨਾਮ ਦੀ ਔਸ਼ਧੀ ਖਾ। ਪਰਮਾਤਮਾ ਦਾ ਨਾਮ ਜਪਣਾ ਇੱਕ ਦਾਰੂ ਹੈ, ਪਰਮਾਤਮਾ ਦਾ ਨਾਮ ਜਪਣਾ ਇੱਕ ਔਸ਼ਧੀ ਹੈ, ਐਸੀ ਔਸ਼ਧੀ ਜੋ ਸਰੀਰ ਦੇ ਚੋਂ ਸਾਰੇ ਰੋਗਾਂ ਨੂੰ ਕੱਢ ਦਿੰਦੀ ਹੈ। ਅਗਰ ਵਾਕਈ ਜਪਦਿਆਂ ਵੀ ਸਰੀਰ ਰੋਗੀ ਹੈ ਤਾਂ ਇੱਕ ਗੱਲ ਸਪਸ਼ਟ ਹੋ ਗਈ, ਜਪ ਦੇ 'ਚ ਕੋਈ ਕਮੀ ਹੋਵੇਗੀ, ਦਵਾਈ ਖਾਧੀ ਹੋਵੇਗੀ, ਪਰਹੇਜ਼ ਨਹੀਂ ਰੱਖਿਆ ਹੋਵੇਗਾ, ਜਾਂ ਦਵਾਈ ਸਿਰਫ ਮੂੰਹ ਦੇ 'ਚ ਹੀ ਰੱਖ ਲਈ ਹੋਵੇਗੀ, ਥੱਲੇ ਨਹੀਂ ਗਈ ਹੋਵੇਗੀ। ਅਗਰ ਇਹ ਔਸ਼ਧੀ ਵਾਕਈ ਹਿਰਦੇ ਤੱਕ ਪਹੁੰਚ ਜਾਏ ਤਾਂ ਤਨ ਦੇ ਚੋਂ ਸਾਰੇ ਰੋਗ ਕੱਢ ਦਿੰਦੀ ਹੈ। ਨਾਮ ਦਾਰੂ ਹੈ, ਨਾਮ ਔਸ਼ਧੀ ਹੈ, ਨਾਮ ਵੈਦ ਹੈ, ਨਾਮ ਇੱਕ ਮਹਾਨ ਇਲਾਜ ਦੀ ਪੱਧਤੀ ਹੈ। ਕਾਸ਼ ਦੁਨੀਆ ਇਸ ਨੂੰ ਸਮਝੇ ਔਰ ਪ੍ਰਭਾਵਿਤ ਹੋਵੇ ਤਾਂ ਮੈਡੀਕਲ ਸਾਇੰਸ ਅੱਜ ਝੁਕ ਸਕਦੀ ਹੈ। ਔਰ ਇਹ ਝੁਕੇ ਹੋਏ ਵੀ ਨੇ, ਕਿਉਂਕਿ ਐਲਾਨੀਆ ਕਹਿ ਰਹੇ ਨੇ ਸਾਰੇ ਰੋਗ ਸਾਡੇ ਕਾਬੂ ਦੇ ਚ ਨਹੀਂ, ਪਰ ਸਾਰੇ ਰੋਗ ਨਾਮ ਦੇ ਕਾਬੂ ਦੇ ਜ਼ਰੂਰ ਨੇ। ਨਾਮ ਸਾਰੇ ਰੋਗਾਂ ਨੂੰ ਕੱਟਣ ਦੇ ਵਿੱਚ ਸਮਰੱਥ ਹੈ ਔਰ ਇਹ ਸਮਰੱਥਾ ਬਕਾਇਦਾ ਉਸ ਦੇ ਕੋਲ ਹੈ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਵਾਸਤੇ ਉਸ ਵੈਦ ਨੂੰ ਕਹਿੰਦੇ ਨੇ ਕਿ ਇਹ ਰੋਗ ਤੇਰੀਆਂ ਦਵਾਈਆਂ ਨਾਲ ਦੂਰ ਜੋ ਹੈ ਨਹੀਂ ਹੋਣ ਲੱਗੇ। ਐਸਾ ਦਾਰੂ ਲੋੜ ਲੋ ਜਿਸ ਵੰਜੇ ਰੋਗਾਂ ਘਾਣ, ਰੋਗਾਂ ਦਾ ਘਾਣ ਚਲਾ ਜਾਏ, ਐਸਾ ਦਾਰੂ ਲੱਭੋ। ਐ ਭੋਲੇ ਵੈਦ, ਤੈਨੂੰ ਮੂਲ ਰੋਗਾਂ ਦਾ ਕੋਈ ਗਿਆਨ ਨਹੀਂ, ਕੋਈ ਬੋਧ ਨਹੀਂ, ਇਸ ਵਾਸਤੇ ਮੈਂ ਤੇਰੀ ਜਾਣਕਾਰੀ ਤੇ ਹੱਸਿਆ, ਤੇਰੀ ਜਾਣਕਾਰੀ ਬਿਲਕੁਲ ਜੋ ਹੈ ਅਧੂਰੀ ਹੈ। ਸੰਸਾਰ ਨੂੰ ਸਮਝਾਉਣਾ ਪਏਗਾ, ਮਨਾਉਣਾ ਪਏਗਾ, ਪ੍ਰਥਮ ਤੂੰ ਰੋਗੀ ਹੈ ਔਰ ਦਾਰੂ ਇਹ ਹੈ। ਕਈ ਦਫਾ ਲੰਬੀ ਬਿਮਾਰੀ ਦੇ ਵਿੱਚ ਜੀਵਦਿਆਂ ਰੋਗੀ ਕਬੂਲ ਕਰਨ ਤੋਂ ਵੀ ਇਨਕਾਰੀ ਹੋ ਜਾਂਦਾ ਹੈ ਕਿ ਮੈਂ ਰੋਗੀ ਹਾਂ, ਮੈਂ ਬਿਮਾਰ ਹਾਂ, ਕਿਉਂਕਿ ਗੁਰੂ ਨਾਨਕ ਦੀ ਬਾਣੀ ਕਹਿ ਰਹੀ ਹੈ ਹਰ ਇੱਕ ਬਿਮਾਰ ਹੈ, ਜੋ ਜੋ ਦੀਸੈ ਸੋ ਸੋ ਰੋਗੀ। ਪਰ ਇਹ ਵੱਖ-ਵੱਖ ਰੋਗਾਂ ਦਾ ਇਲਾਜ ਇੱਕੋ ਹੀ ਹੈ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ, ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮੱਜਣਾ। ਇਹ ਠੀਕ ਹੈ, ਵੈਦ, ਮੈਡੀਕਲ ਸਾਇੰਸ ਔਰ ਅਲੱਗ-ਅਲੱਗ ਇਹ ਪੈਥੀਆਂ, ਇਲਾਜ ਦੀਆਂ ਪੱਧਤੀਆਂ ਵਕਤੀ ਤੌਰ ਤੇ ਇਲਾਜ ਨੂੰ ਕਰਕੇ ਰੋਗ ਨੂੰ ਦਬਾ ਤੇ ਦਿੰਦੀਆਂ ਨੇ, ਰੋਗ ਮਿਟਾਉਂਦੀਆਂ ਨਹੀਂ। ਨਾਮ ਰੋਗ ਨੂੰ ਦਬਾਉਂਦਾ ਨਹੀਂ, ਰੋਗ ਨੂੰ ਮਿਟਾ ਹੀ ਦਿੰਦਾ ਹੈ, ਖਤਮ ਕਰ ਦਿੰਦਾ ਹੈ। ਤੋ ਨਾਮ ਹੀ ਇੱਕ ਔਸ਼ਧੀ ਹੈ, ਨਾਮ ਹੀ ਵੈਦ ਹੈ, ਨਾਮ ਇੱਕ ਐਸਾ ਅੰਮ੍ਰਿਤ ਹੈ, ਸਰੀਰ ਵਿੱਚ ਕਿਸੇ ਪ੍ਰਕਾਰ ਦੀ ਜੋ ਹੈ ਜ਼ਹਿਰ ਰਹਿਣ ਨਹੀਂ ਦਿੰਦਾ। ਸਰੀਰ ਕੰਚਨ ਵਰਗਾ ਹੋ ਜਾਂਦਾ ਹੈ, ਸਰੀਰ ਕੇਸਰ ਵਰਗਾ ਪਾਵਨ ਹੋ ਜਾਂਦਾ ਹੈ ਔਰ ਸਰੀਰ ਦੇ ਵਿੱਚ ਚੰਦਨ ਜੈਸੀ ਮਹਿਕ ਉਤਪੰਨ ਹੋ ਜਾਂਦੀ ਹੈ। ਇਸ ਤਰ੍ਹਾਂ ਦਾ ਸਰੀਰ ਨਾਮ ਦਾ ਜੋ ਦਾਰੂ ਹੈ, ਨਾਮ ਦੀ ਜੋ ਔਸ਼ਧੀ ਹੈ, ਉਹ ਬਣਾ ਦਿੰਦੀ ਹੈ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਸਮੂਹ ਜਗਤ ਨੂੰ ਇਸ ਗੱਲ ਦੀ ਸੂਝ ਮਿਲੇ, ਸਮਝ ਮਿਲੇ ਕਿ ਮੇਰੇ ਰੋਗਾਂ ਦਾ ਇਲਾਜ ਕੇਵਲ ਪ੍ਰਭੂ ਦਾ ਨਾਮ ਹੈ।